ਹਾਂਜੀ ਕਿਸਾਨ ਭਰਾਵੋ, ਬਰਾੜ ਫਾਰਮ YouTube channel ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਲਿਓ ਤੇ ਬੈਲ ਵਾਲੀ ਘੰਟੀ ਨੂੰ ਆਲ ਤੇ ਕਰਕੇ ਕਰ ਦਿਓ ਪ੍ਰੈਸ, ਜੋ ਕਿ ਤੁਹਾਡੇ ਤੱਕ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਜਾ ਸਕੇ। ਜੇ ਤੁਸੀਂ ਦੇਖ ਰਹੇ ਹੋ ਫੇਸਬੁੱਕ ਪੇਜ ਬਰਾੜ ਫਾਰਮ ਤਾਂ ਜਰੂਰ ਸਬਸਕ੍ਰਾਈਬ ਕਰ ਲਿਓ ਜੀ। ਅੱਜ ਲੈ ਕੇ ਆਏ ਆ 3 ਨਵੰਬਰ 2025 ਦੇ ਬਾਸਮਤੀ ਦੇ ਤਾਜ਼ੇ ਰੇਟ। ਕਿਸਾਨ ਭਰਾਵੋ, 3 ਨਵੰਬਰ ਹੋ ਚੁੱਕੀ ਆ। ਅੱਜ ਆਪਣੇ ਕੋਲੇ ਇੱਕ ਤਾਂ ਹੈਗੀ ਆ ਜੀ ਲੰਮੀ ਲਿਸਟ 12 13 ਮੰਡੀਆਂ ਦੀ, ਇੱਕ ਹੈਗੀ ਆ ਜੀ ਆਪਣੇ ਕੋਲ ਕੋਟਕਪੂਰਾ ਮੰਡੀ ਦੀ ਲਿਸਟ, ਸਿਰਸਾ ਮੰਡੀ ਤੇ ਬਟਾਲਾ ਮੰਡੀ। ਲੋ ਕਿਸਾਨ ਭਰਾਵੋ, ਆਪਾਂ ਕੋਟਕਪੂਰਾ ਮੰਡੀ ਤੋਂ ਸ਼ੁਰੂ ਕਰਦੇ ਹਾਂ। ਮਸ਼ੀਨ ਵਾਲੀ ਬਾਸਮਤੀ ਹੈ ਜੀ ਕੋਟਕਪੂਰਾ ਮੰਡੀ ਦੇ ਵਿੱਚ 1401 ਕਿਸਾਨ ਭਰਾਵੋ, 3000 ਤੋਂ ਲੈ ਕੇ 3305 ਰੁਪਈਆ ਤੱਕ ਗਈ ਆ। ਤੇ 17 18 ਕੋਟਕਪੂਰਾ ਮੰਡੀ ਦੇ ਵਿੱਚ 2900 ਤੋਂ ਲੈ ਕੇ 3225 ਰੁਪਏ ਤੱਕ ਗਈ ਆ। 1885 2925 ਤੋਂ ਲੈ ਕੇ 3215 ਰੁਪਈਆ ਤੱਕ ਗਈ ਆ। 1509 2800 ਤੋਂ ਲੈ ਕੇ 3000 ਰੁਪਏ ਤੱਕ ਗਈ ਆ। ਤੇ 1847 2500 ਤੋਂ ਲੈ ਕੇ 2675 ਰੁਪਈਆ ਤੱਕ ਗਈ ਆ। ਇਹ ਕਿਸਾਨ ਭਰਾਵੋ ਪੰਜ ਰੇਟ ਸੀਗੇ ਕੋਟਕਪੂਰਾ ਮੰਡੀ ਦੇ। ਅੱਗੇ ਗੱਲਬਾਤ ਕਰਦੇ ਹਾਂ ਕਿਸਾਨ ਭਰਾਵੋ ਸਿਰਸਾ ਮੰਡੀ ਦੀ, ਜੋ ਕਿ ਸਿਰਸਾ ਮੰਡੀ ਦੇ ਵਿੱਚ ਮਸ਼ੀਨ ਦਾ ਰੇਟ ਹੈਗਾ ਜੀ, ਮਸ਼ੀਨ ਵਾਲੇ ਬਾਸਮਤੀ ਦਾ ਵੱਢੀ ਹੋਈ ਦਾ 17 18 ਦਾ ਰੇਟ ਗਿਆ ਜੀ 2750 ਤੋਂ ਲੈ ਕੇ 3027 ਰੁਪਈਆ ਤੱਕ। ਤੇ 1847 2400 ਤੋਂ ਲੈ ਕੇ 2601 ਰੁਪਈਆ ਤੱਕ। ਤੇ 1401 ਦਾ ਰੇਟ ਗਿਆ ਜੀ 3000 ਤੋਂ ਲੈ ਕੇ 3250 ਰੁਪਏ। ਤੇ PB 1 ਦਾ ਰੇਟ ਗਿਆ ਜੀ 2700 ਤੋਂ ਲੈ ਕੇ 2990 ਰੁਪਏ। ਤੇ 1509 ਦਾ ਰੇਟ ਗਿਆ ਜੀ 2800 ਤੋਂ ਲੈ ਕੇ 2970 ਰੁਪਏ ਤੱਕ ਜੀ। ਇਹ ਰੇਟ ਸੀਗੇ ਜੀ ਆਪਣੇ ਸਿਰਸਾ ਮੰਡੀ ਦੇ ਬਾਸਮਤੀ ਦੇ 3 ਨਵੰਬਰ ਦੇ। ਤੇ ਜੇ ਮੈਂ ਗੱਲਬਾਤ ਕਰਾਂ ਜੀ ਕਿੰਨੇ ਵੈਰਾਈਟੀਆਂ ਸੀ, ਇਹ ਵੈਰਾਈਟੀਆਂ ਸੀਗੀਆਂ ਜੀ ਪੰਜ। ਇਹਦੇ ਵਿੱਚੋਂ ਅੱਜ ਆਪਾਂ ਪਹਿਲੇ ਦਿਨ ਨਵੀਂ ਵੈਰਾਈਟੀ ਬੋਲੀ ਹੈ ਜੀ PB 1। ਤੇ ਕਿਹੜੇ ਕਿਹੜੇ ਵੀਰ ਭਰਾਵਾਂ ਨੇ ਲਾਈ ਸੀ ਤੇ ਕਮੈਂਟ ਕਰਕੇ ਜਰੂਰ ਦੱਸ ਦਿਓ ਕਿਸਾਨ ਭਰਾਵੋ। ਜੋ ਆਪਣੇ YouTube channel, Facebook page ਤੇ ਨਵੇਂ ਆ ਕਿਸਾਨ ਭਰਾ, ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਤੇ ਫੋਲੋ ਕਰਦੇ ਰਿਹਾ ਕਰੋ। ਲੋ ਵੀ ਕਿਸਾਨ ਭਰਾਵੋ, ਹੁਣ ਆ ਗਈ ਆ ਬਟਾਲਾ ਮੰਡੀ। ਬਟਾਲਾ ਮੰਡੀ ਹੱਥ ਦੀ ਝਾੜੀ ਹੋਈ। ਕਈ ਵੀਰ ਭਰਾ ਕਿਸਾਨ ਭਰਾ ਆਪਾਂ ਨੂੰ ਕਿਸਾਨ ਭਰਾਵੋ ਕਮੈਂਟ ਕਰਦੇ, ਆਪਾਂ ਚਲੋ ਕਰ ਹੀ ਲੈਂਦੇ ਗੱਲ ਬਾਈ ਜੀ ਵੀ ਕਿਹੜੀ ਹੱਥ ਦੀ ਝਾੜੀ ਦਾ ਰੇਟ ਦੱਸੋ ਮਸ਼ੀਨ ਵਾਲੀ। ਜੋ ਕਿਸਾਨ ਭਰਾਵੋ ਆਪਣੇ ਕੋਲ ਰੇਟ ਆਉਂਦੇ ਤੁਹਾਨੂੰ ਆਪਾਂ ਦੱਸ ਦਿੰਦੇ ਆ। ਹੁਣ ਕੱਲੀ ਆਪਣੇ ਕੋਲ ਹੱਥ ਦੀ ਝਾੜੀ ਹੋਈ ਬਟਾਲਾ ਮੰਡੀ ਵਾਲੀ ਆਈ ਆ, ਇਹ ਵੀ ਦੋ ਮਸ਼ੀਨ ਦੀਆਂ। ਤੇ ਗੱਲਬਾਤ ਕਰਦੇ ਹਾਂ ਕਿਸਾਨ ਭਰਾਵੋ ਬਟਾਲਾ ਮੰਡੀ ਦੀ 1121 ਦੀ। 1121 4000 ਰੁਪਏ ਗਈ ਆ ਹੱਥ ਦੀ ਝਾੜੀ ਹੋਈ। 1121 4000 ਗਈ ਆ ਹੱਥ ਦੀ ਝਾੜੀ ਹੋਈ ਬਟਾਲਾ ਮੰਡੀ ਦੇ ਵਿੱਚ।
ਤੇ 1121 ਗਈ ਆ ਮਸ਼ੀਨ ਵਾਲੀ 100 ਰੁਪਈਆ ਸਸਤੀ, 3900 ਰੁਪਈਆ। ਇਹ ਗਈ 3900 ਬਟਾਲਾ ਮੰਡੀ ਦੇ ਵਿੱਚ। 1718 ਹੱਥ ਦੀ ਝਾੜੀ ਹੋਈ 3500 ਰੁਪਏ ਗਈ ਆ ਜੀ। ਤੇ 1718 3480 ਰੁਪਈਏ ਮਸ਼ੀਨ ਵਾਲੀ ਗਈ ਆ। ਕਿਸਾਨ ਭਰਾਵੋ, ਇਹ 17 18 'ਚ ਕੋਈ ਬਾਹਲਾ ਫਰਕ ਨਹੀਂ, 20 ਕੁ ਰੁਪਈਆਂ ਦਾ ਹੀ ਪਿਆ ਗਾ। ਤੇ ਇਹ ਤੁਹਾਨੂੰ ਆਪਾਂ ਰੇਟ ਗਿਣਾ ਤੇ ਕਿਸਾਨ ਭਰਾਵੋ ਤਿੰਨ ਮੰਡੀਆਂ ਦੇ, ਕੋਟਕਪੂਰਾ ਮੰਡੀ, ਸਿਰਸਾ ਮੰਡੀ ਤੇ ਬਟਾਲਾ ਮੰਡੀ। ਹੁਣ ਕਿਸਾਨ ਭਰਾਵੋ ਆ ਗਏ ਆਪਣੇ 1121 ਦਾ ਰੇਟ ਅੰਮ੍ਰਿਤਸਰ ਮੰਡੀ। ਲਓ ਵੀ ਕਿਸਾਨ ਭਰਾਵੋ, ਹੁਣ ਮੈਂ ਤੁਹਾਨੂੰ ਗਿਣਾਉਣ ਲੱਗਿਆ ਅੰਮ੍ਰਿਤਸਰ ਮੰਡੀ 1121 ਦਾ ਰੇਟ। 3800 ਤੋਂ ਲੈ ਕੇ ਕਿਸਾਨ ਭਰਾਵੋ 5 ਰੁਪਈਆ ਤੱਕਰ ਗਈ ਆ ਅੰਮ੍ਰਿਤਸਰ ਮੰਡੀ ਦੇ ਵਿੱਚ 1121। ਤੇ 1121 ਕਿਸਾਨ ਭਰਾਵੋ ਰਤੀਆ ਮੰਡੀ 'ਚ ਗਈ ਆ 3700 ਰੁਪਏ ਤੋਂ ਲੈ ਕੇ 55 ਰੁਪਈਆ ਤੱਕਰ। ਤੇ 1121 ਕਿਸਾਨ ਭਰਾਵੋ ਬਰੀਵਾਲਾ ਮੰਡੀ ਦੇ ਵਿੱਚ ਗਈ ਆ 4000 ਰੁਪਈਏ ਨੂੰ 1121। ਤੇ 1121 ਫਤਿਹਾਬਾਦ ਮੰਡੀ ਦੇ ਵਿੱਚ 3500 ਤੇ 40 ਰੁਪਈਏ ਗਈ ਹੈ ਕਿਸਾਨ ਭਰਾਵੋ। ਤੇ 1121 ਨਰੇਲਾ ਮੰਡੀ ਦੇ ਵਿੱਚ 4100 ਤੇ 55 ਰੁਪਈਏ ਗਈ ਕਿਸਾਨ ਭਰਾਵੋ। ਇਹ ਰੇਟ ਕਿਸਾਨ ਭਰਾਵੋ ਤੁਹਾਨੂੰ ਆਪਾਂ ਪੰਜਾਂ ਮੰਡੀਆਂ ਦੇ ਗਿਣਾ ਚੁੱਕੇ ਹਾਂ। ਹੁਣ ਰੇਟ ਆ ਗਿਆ ਕਿਸਾਨ ਭਰਾਵੋ 1509 ਦਾ ਅੰਮ੍ਰਿਤਸਰ ਮੰਡੀ ਦੇ ਵਿੱਚ। ਇੱਥੇ ਗਈ ਕਿਸਾਨ ਭਰਾਵੋ 2900 ਤੋਂ ਲੈ ਕੇ 60 ਰੁਪਿਆਂ ਤੱਕਰ। 1885 ਗਈ ਹੈ ਕੈਂਥਲ ਮੰਡੀ ਦੇ ਵਿੱਚ 3500 ਤੋਂ ਲੈ ਕੇ ਕਿਸਾਨ ਭਰਾਵੋ 25 ਰੁਪਈਆਂ ਤੱਕਰ। 1885 ਗਈ ਹੈ ਫਤਿਹਾਬਾਦ ਮੰਡੀ ਦੇ ਵਿੱਚ ਕਿਸਾਨ ਭਰਾਵੋ ਪੂਰੇ 3200 ਰੁਪਏ। 1718 ਗਈ ਹੈ ਕਿਸਾਨ ਭਰਾਵੋ ਕੈਂਥਲ ਮੰਡੀ ਦੇ ਵਿੱਚ 3500 ਰੁਪਏ। 1718 ਕਿਸਾਨ ਭਰਾਵੋ ਨਾਭਾ ਮੰਡੀ ਦੇ ਵਿੱਚ 3275 ਰੁਪਈਏ ਗਈ ਆ। 1401 ਜਾਖਲ ਮੰਡੀ ਦੇ ਵਿੱਚ ਕਿਸਾਨ ਭਰਾਵੋ 3300 ਤੇ 95 ਰੁਪਈਏ ਗਈ ਆ। 1847 ਜਾਖਲ ਮੰਡੀ ਦੇ ਵਿੱਚ 2600 ਤੇ 50 ਰੁਪਈਏ ਗਈ ਆ। 1401 ਸੁਨਾਮ ਮੰਡੀ ਦੇ ਵਿੱਚ 3300 ਤੇ 50 ਰੁਪਏ ਗਈ ਆ। ਤੇ 1401 ਪਾਤੜਾਂ ਮੰਡੀ ਦੇ ਵਿੱਚ 3300 ਤੇ 95 ਰੁਪਈਏ ਗਈ ਆ ਕਿਸਾਨ ਭਰਾਵੋ। ਕਿਸਾਨ ਭਰਾਵੋ, ਬਾਸਮਤੀ ਦੇ ਤਾਜ਼ੇ ਰੇਟ ਗਿਣਾਏ ਆ ਤੁਹਾਨੂੰ ਅੱਜ ਦੇ ਆਪਾਂ 3 ਨਵੰਬਰ ਤੇ 2025 ਦੇ। ਜੇ ਕਿਸਾਨ ਭਰਾਵੋ ਮੈਂ ਅੱਜ ਗੱਲਬਾਤ ਕਰਾਂ ਵੀ ਕਿੰਨੀਆਂ ਵੈਰਾਈਟੀਆਂ, ਕਿੰਨੀਆਂ ਮੰਡੀਆਂ ਦੇ ਆਪਾਂ ਰੇਟ ਗਿਣਾਏ ਆ। ਕਿਸਾਨ ਭਰਾਵੋ, ਇੱਕ ਤਾਂ ਆਪਣੇ ਕੋਲ ਲਿਸਟ ਮਿਕਸ ਜਿਹੀ ਆਈ ਸੀ, ਇਹ ਮੰਡੀ ਕਿੰਨੀਆਂ ਵੈਰਾਈਟੀਆਂ ਸੀ ਤੁਹਾਨੂੰ ਮੈਂ ਗਿਣਾ ਦਿੰਦਾ ਗਾ।
ਇੱਕ, ਦੋ, ਮੰਨ ਕੇ ਚਲੋ ਬਈ ਸਾਰੇ ਹੀ ਗਿਣਾ ਦਿੰਦਾ ਬਈ ਕਿੰਨੀਆਂ ਮੰਡੀਆਂ ਕਿੰਨੇ ਆਪਾਂ ਤੁਹਾਨੂੰ ਅੱਜ ਗਿਣਾਏ ਰੇਟ। 1, 2, 3, 4, 5, 6, 7, 8, 9, 10, 11, 12, 13, 14। ਉਹੀ ਕਿਸਾਨ ਭਰਾਵੋ, ਇੱਕ ਜਿਹੜੀ ਲੰਮੀ ਲਿਸਟ ਆਉਂਦੀ ਹੁੰਦੀ ਆਪਣੇ, ਉਹਦੇ 'ਚ 15, 14, 15 ਮੰਡੀਆਂ ਦੇ ਰੇਟ ਸੀਗੇ ਹਰ ਵੈਰਾਈਟੀ ਦੇ। ਅਤੇ ਕੋਟਕਪੂਰਾ ਮੰਡੀ ਦੇ ਵਿੱਚ ਆਪਾਂ ਕਿਸਾਨ ਭਰਾਵੋ ਕਿੰਨੀਆਂ ਵੈਰਾਈਟੀਆਂ ਦੇ ਰੇਟ ਗਿਣਾਏ ਆ? ਉਹ ਹੈਗੇ ਆ ਪੰਜ ਵੈਰਾਈਟੀਆਂ, 1401, 1718, 1885, 1509 ਅਤੇ 1847। ਕਿਸਾਨ ਭਰਾਵੋ, ਬਾਕੀ 1121 ਦੀ ਵੀ ਬੋਲੀ ਹੁੰਦੀ ਸੀ ਕੋਟਕਪੂਰਾ ਮੰਡੀ ਦੇ ਵਿੱਚ, ਪਰ ਉਹ ਨਾ ਕੈਂਸਲ ਹੋ ਗਈ, ਕੋਈ ਆਪਾਂ ਨੂੰ ਕਾਰਨ ਨਹੀਂ ਪਤਾ ਲੱਗਿਆ। ਅਤੇ ਆਪਾਂ ਉੱਥੇ ਹੀ ਸੀਗੇ ਅੱਜ ਕੋਟਕਪੂਰਾ ਮੰਡੀ ਦੇ ਵਿੱਚ। ਬਾਕੀ ਕੱਲ੍ਹ ਨੂੰ ਤੁਹਾਨੂੰ ਕਾਰਨ ਪਤਾ ਕਰਕੇ ਵੀਡੀਓ ਕਰਾਂਗੇ। ਬਾਕੀ ਕਿਸਾਨ ਭਰਾਵੋ, ਅੱਗੇ ਆ ਗਈ ਸਿਰਸਾ ਮੰਡੀ। ਇਹ ਰੇਟ ਤੁਹਾਨੂੰ ਗਿਣਾਏ ਆ ਮੈਂ 5, 17 18, 1847, 1401, PB 1, 1509। ਬਾਕੀ ਕਿਸਾਨ ਭਰਾਵੋ, PB 1 ਕਿਹੜੇ ਕਿਹੜੇ ਕਿਸਾਨ ਭਰਾ ਨੇ ਲਾਇਆ ਸੀਗਾ ਬਾਸਮਤੀ, ਤੇ ਮੈਨੂੰ ਜ਼ਰੂਰ ਦੱਸਿਓ। ਇਹ ਆਪਾਂ ਚਾਰ ਵੈਰਾਈਟੀਆਂ ਗਿਣਾਈਆਂ ਸਿਰਸਾ ਮੰਡੀ ਵਾਲੀਆਂ। ਬਟਾਲਾ ਮੰਡੀ ਦੇ ਵਿੱਚ ਕਿਸਾਨ ਭਰਾਵੋ 11 21, 11 21, ਇਹ ਤਾਂ ਉਹੀ ਵੈਰਾਈਟੀਆਂ ਆਈਆਂ ਦੋ, ਹੱਥ ਦੀ ਝਾੜੀ ਤੇ ਮਸ਼ੀਨੀ। ਬਾਕੀ ਕਿਸਾਨ ਭਰਾਵੋ, ਜੇ ਮੈਂ ਤੂੜੀ ਦੀ ਗੱਲ ਕਰਾਂ ਤਾਂ ਜੀ ਕੋਟਕਪੂਰਾ ਮੰਡੀ ਦੇ ਵਿੱਚ 3 ਤਰੀਕ ਨੂੰ ਤੂੜੀ ਦਾ ਰੇਟ ਬਹੁਤ ਵਧੀਆ ਗਿਆ। ਕਿਸਾਨ ਭਰਾ ਜਿਹੜੇ ਤੂੜੀ ਲਿਆਏ ਸੀਗੇ ਖੁਸ਼ ਹੋ ਕੇ ਗਏ ਪੂਰੇ। ਇੱਥੇ ਤੂੜੀ ਦਾ ਰੇਟ ਗਿਆ ਕਿਸਾਨ ਭਰਾਵੋ 550 ਰੁਪਈਆ ਕੋਟਕਪੂਰਾ ਮੰਡੀ ਦੇ ਵਿੱਚ, ਜਮਾਂ ਟੌਪ ਵਾਲਾ, ਜਮਾਂ ਸਿਰੇ ਦਾ ਰੇਟ ਗਿਆ ਇੱਕ ਨਗ ਦਾ, ਇੱਕ ਨਗ ਦਾ 500 ਖਣੀ 5 ਗਿਆ, ਐਂ ਜੇ ਗਿਆ। ਬਾਕੀ ਇਹ ਤੋਂ ਥੋੜ੍ਹੇ ਜਿਹੇ ਡਾਊਨ ਸੀਗੇ, ਉਹ ਤਾਂ ਤੂੜੀ ਦੇ ਹਿਸਾਬ 'ਤੇ ਲੱਗਣਾ ਕਿਸਾਨ ਭਰਾਵੋ ਵੀ ਤੁਹਾਡੀ ਤੂੜੀ ਕਿਵੇਂ ਆ। ਅਤੇ ਬਾਕੀ ਕਿਸਾਨ ਭਰਾਵੋ, ਜਗਰਾਉਂ ਮੰਡੀ ਦੇ ਵਿੱਚ 800 ਪਲੱਸ ਹੀ ਗਿਆ ਅੱਜ 3 ਤਰੀਕ ਨੂੰ। ਅਤੇ ਵੀਡੀਓ ਕਿਵੇਂ ਲੱਗਦੀ ਕਿਸਾਨ ਭਰਾਵੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਫੇਸਬੁੱਕ ਪੇਜ ਨੂੰ ਫੋਲੋ, ਬਰਾੜ ਫਾਰਮ ਨੂੰ, YouTube channel ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਮੈਂਟ ਕਰ ਦਿਆ ਕਰੋ। ਕਿਸਾਨ ਭਰਾਵੋ, ਆਪਾਂ ਤੁਹਾਡੇ ਵਾਸਤੇ ਪਹਿਲਾਂ ਸਭ ਤੋਂ ਵੀਡੀਓ ਸ਼ੂਟ ਕਰਦੇ ਹਾਂ ਮੰਡੀ ਦੇ ਵਿੱਚ, ਉਦੋਂ ਬਾਅਦ 'ਚ ਆਪਾਂ ਸਾਰੇ ਗਰੁੱਪਾਂ 'ਚੋਂ ਮੰਡੀਆਂ ਦੇ ਰੇਟ ਕੱਢਦੇ ਹਾਂ, ਠੀਕ ਹੈ ਜੀ। ਫਿਰ ਆਪਾਂ ਰਿਕਾਰਡ ਕਰਦੇ ਹਾਂ ਵਾਇਸ। ਹੁਣ ਰਿਕਾਰਡ ਕਰ ਰਹੇ ਹਾਂ ਆਪਾਂ। ਪਹਿਲਾਂ ਕਾਪੀ 'ਤੇ ਨੋਟ ਕਰਨੇ ਪੈਂਦੇ ਆਪਾਂ ਨੂੰ, ਇੱਕ ਫੋਨ ਇੱਕ ਆਪਣੇ ਕੋਲੇ, ਸਾਰੇ ਰੇਟ ਕੱਢ ਕੇ ਕਾਪੀ 'ਤੇ ਨੋਟ ਕਰਕੇ ਫਿਰ ਤੁਹਾਨੂੰ ਆਪਾਂ ਸਾਰੇ ਕਿਸਾਨ ਭਰਾਵੋ ਦੱਸਦੇ ਹਾਂ ਵੀ ਆਹ ਮੰਡੀ 'ਚ ਆਹ ਰੇਟ ਗਿਆ, ਆਹ ਮੰਡੀ 'ਚ ਆਹ ਰੇਟ ਗਿਆ। ਉਦੋਂ ਬਾਅਦ 'ਚੋਂ ਵਾਇਸ ਰਿਕਾਰਡ ਕਰਕੇ ਤੁਹਾਡੇ ਰੂਬਰੂ ਕਰਦੇ ਹਾਂ। ਅਤੇ ਬਾਈ ਮਿਹਨਤ ਪੂਰੀ ਆਪਾਂ ਲੱਗਦੀ ਆ, ਅਤੇ ਤੁਸੀਂ ਵੀ ਬਾਈ ਜੀ ਬੈਠੇ ਬੈਠੇ ਇੱਕ ਬਟਨ ਨੱਪਣਾ ਸ਼ੇਅਰ ਦਾ, ਹੋਰ ਕੁਛ ਨਹੀਂ ਕਰਨਾ।
ਬੈਠੇ ਬੈਠੇ ਸ਼ੇਅਰ ਦਾ ਬਟਨ ਨੱਪ ਕੇ ਸਾਨੂੰ ਸ਼ੇਅਰ ਕਰ ਦਿਆ ਕਰੋ ਬਾ ਵੀਡੀਓ, ਤੇ ਲਾਈਕ ਕਮੈਂਟ ਕਰਿਆ ਕਰੋ ਬਾਈ। ਕਮੈਂਟ ਨਹੀਂ ਕਰਦੇ ਨਾ ਤੇ ਗੱਲ ਨਹੀਂ ਬਣਦੀ, ਫਿਰ ਸਵਾਦ ਵਾਲੀ ਗੱਲ ਨਹੀਂ ਆਉਂਦੀ, ਤੇ ਕਮੈਂਟ ਕਰਿਆ ਕਰੋ ਵੱਧ ਤੋਂ ਵੱਧ ਕਿਸਾਨ ਭਰਾ, ਤੇ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਮੈਂਟ ਕਰ ਦਿਓ। ਤੇ ਸਾਡੇ YouTube channel ਤੇ Facebook page ਦੇ ਨਾਲ ਤੁਹਾਡਾ ਜੀ ਬਹੁਤ ਬਹੁਤ ਧੰਨਵਾਦ। ਤੇ ਬਸ ਇੱਕ ਕਿਰਪਾ ਕਰ ਦਿਓ ਸ਼ੇਅਰ ਵਾਲੀ ਬਟਨ ਵਾਲੀ ਤੇ ਧੰਨ।